ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਅੱਜ ਗੱਲ ਕਰਦੇ ਹਾਂ ਜੀ ਟਾਈਗਰ ਹਲਵਾਰਾ ਸਿੰਗਰ ਜਿਹੜਾ ਆਇਆ ਨਾ ਸਿੱਧੂ ਮੂਸੇਵਾਲੇ ਦੇ 911 ਚੈਨਲ ਤੇ, ਉਹਦੇ ਬਾਰੇ। ਤੇ ਉਹਦੇ ਬਾਰੇ ਨਾ ਇੱਕ ਵੀਡੀਓ ਪਾਈ ਆ ਪ੍ਰਿੰਕਲ ਭਾਈ ਸਾਹਿਬ ਨੇ ਤੇ ਸੇਠੀ ਭਾਈ ਸਾਹਿਬ ਨੇ, ਹਨੀ ਸੇਠੀ ਜੀ ਨੇ। ਉਹ ਗੱਲ ਕਰਦੇ ਕਰਦੇ ਦੱਸਦੇ ਆ ਵੀ ਇਹ ਇਦਾਂ ਕਰਦਾ ਹੈ, ਖੇਨੀਆਂ ਲਾਉਂਦਾ, ਉਹਦੇ ਪੱਗ ਬੰਨ੍ਹਾਤੀ। ਹੁਣ ਜਿਹੜੇ ਮੈਨੂੰ ਪੱਗ ਬੰਨ੍ਹਣ ਨੂੰ ਕਹਿੰਦੇ, ਉਹ ਸੁਣ ਲਓ ਗੱਲ ਇਹ। ਕਿਸੇ ਨੂੰ ਧੱਕੇ ਨਾਲ ਪੱਗ ਬੰਨ੍ਹਾਈ ਜਾਂਦੇ ਆ, ਕਿਸੇ ਦੀ ਲਹਾਈ ਜਾਂਦੇ ਆ ਤੁਸੀਂ। ਮਾਮਾ, ਜਦੋਂ ਆਪਣੇ ਕਿਰਦਾਰ ਪਤਾ ਹੀ ਹੁੰਦੇ, ਕੱਲ੍ਹ ਨੂੰ ਮੇਰੀਆਂ ਵੀਡੀਓ ਕਿਸੇ ਨੇ ਵਾਇਰਲ ਕਰਤੀਆਂ, ਫੇਰ ਤੁਸੀਂ ਕਹੋਗੇ ਬੰਦਾ ਸਹੀ ਨਹੀਂ ਹੈ। ਉਹ ਕਰਨੀਆਂ ਹੀ ਆ ਉਹਨਾਂ ਨੇ, ਜਿਨ੍ਹਾਂ ਦੀ ਮੈਂ ਰੇਲ ਬਣਾਈ ਪਈ ਆ ਨਾ, ਉਹਨੀ ਮੇਰੀ ਬਣਾਉਣੀ ਆ, ਮੈਨੂੰ ਪਤਾ ਆ। ਤੇ ਨੰਬਰ 2 ਤੇ ਇਹ ਜਿਹੜੀ ਕੌਮ ਹੈ ਜੀ, ਇਹ ਕੌਮ ਹੀ ਇਦਾਂ ਦੀ ਹੁੰਦੀ ਹੈ। ਬੰਦੇ ਭਾਵੇਂ ਚੰਗੇ ਹੋਣ, ਪਰ ਜਦੋਂ ਇਹ ਸਿੰਗਰ ਬਣਦੇ ਆ, ਜੇ ਕਿਹਨੇ ਧੋਖਾ ਨਹੀਂ ਦਿੱਤਾ, ਇਹ ਦੱਸੋ ਮੈਨੂੰ। ਨਛੱਤਰ ਗਿੱਲ ਨੇ, ਗੁੱਸਾ ਨਾ ਕਰੀਂ, ਤੈਨੂੰ ਪਿੱਛੋਂ ਬਾਜ ਮਾਰੀ ਆ, ਮੈਨੂੰ ਤੇ ਅਸਲਮ ਸਿੱਧੂ ਨੂੰ ਧੋਖਾ ਦਿੱਤਾ ਨਹੀਂ? ਮੈਂ ਪ੍ਰੋਡਿਊਸਰ ਸੀ ਉਹਦੇ ਵਿੱਚ। ਉਹ 20 ਸਾਲ ਪੁਰਾਣੀ ਆ। ਹੰਸਰਾਜ ਜੀ ਇੱਕ ਦਿਨ ਕਹਿੰਦੇ ਸਾਡੇ ਟਾਈਮ ਤੇ ਨਹੀਂ ਚੱਲਦਾ, ਇਹਨਾਂ ਦੇ ਟਾਈਮ ਤੇ ਵੀ ਇਹ ਚੱਲਦਾ ਰਿਹਾ। ਇਹਨਾਂ ਨੂੰ ਲੱਗਦਾ ਵੀ ਅੱਜ ਦੇ ਦੌਰ 'ਚ ਆਪਾਂ ਇਹ ਕਹਿ ਦਾਂਗੇ ਤੇ ਨਹੀਂ। ਉਹ ਇੱਕ ਸਰਪੰਚ ਸਾਹਿਬ ਹੈ, ਇਹਨਾਂ ਨੇ ਨੂਰਾ ਸਿਸਟਰ ਦੇ ਬਾਰੇ ਜਾਂ ਉਹ ਮੇਰੀ ਇਹਨਾਂ ਨਾਲ ਗੱਲ ਵੀ ਹੋਈ ਆ, ਇਹਨਾਂ ਨੇ ਪੁਰਾਣੇ ਸਿੰਗਰਾਂ ਬਾਰੇ ਬਹੁਤ ਕੁਝ ਦੱਸਿਆ ਜੀ ਮੈਨੂੰ, ਹਨਾ। ਇਹ ਹੰਸ ਭਾਈ ਦੇ ਟਾਈਮ ਦੀ ਗੱਲ ਹੈ, ਨਾਲੇ ਹੰਸ ਭਾਈ ਜਾਣਦੇ ਹੋਣੇ ਆ। ਇਹਨਾਂ ਨੇ ਉਸੇ ਟਾਈਮ ਦੀਆਂ ਸੁਖਵਿੰਦਰ ਪੰਛੀ ਦੀ ਗੱਲ ਵੀ ਕੀਤੀ ਆ, ਹਨਾ। ਤੇ ਬਹੁਤ ਚੀਜ਼ਾਂ ਨੇ ਜੀ, ਇਹ ਕੌਮ ਹੀ ਇਦਾਂ ਦੀ ਹੈ, ਇਹ ਇਦਾਂ ਹੀ ਕਰਦੀ ਆ। ਔਰ ਜਿੱਥੇ ਗੱਲ ਕਰੀਏ ਬਜ਼ੁਰਗਾਂ ਦੀ, ਬਜ਼ੁਰਗ ਬਹੁਤ ਭੋਲੇ ਨੇ ਜੀ। ਉਹਨਾਂ ਨੂੰ ਥੋੜ੍ਹੇ ਦਿਨ ਪਹਿਲਾਂ ਉਹ ਵਿਚਾਰੇ ਇੰਨੇ ਪਿਆਰ 'ਚ ਨੇ, ਕੋਈ ਆਮ ਬੰਦਾ ਆ ਕੇ ਪਾਊਡਰ ਕੋਈ ਦੇ ਗਿਆ ਵੀ ਆਹ ਲਓ ਜੀ, ਇਹਦੇ ਨਾਲ ਤੁਹਾਡੀ ਬਾਡੀ ਜਿਹੜੀ ਪ੍ਰੋਬਲਮ ਠੀਕ ਹੋ ਜੂ। ਵਿਚਾਰਿਆਂ ਨੇ ਯੂਜ਼ ਕੀਤਾ ਤੇ ਉਹਦੇ ਨਾਲ ਉਹ ਬਿਮਾਰ ਹੋਏ ਨੇ। ਉਹਨਾਂ ਦੀ ਹੁਣ ਮੈਂ ਰਿਕਾਰਡਿੰਗ ਸੁਣੀ ਆ, ਪ੍ਰਿੰਕਲ ਭਾਈ ਨੇ ਜਿਹੜੀ ਲਾਈ ਆ, ਉਹ 'ਚ ਆਵਾਜ਼ ਤੋਂ ਸਾਫ਼ ਪਤਾ ਲੱਗਦਾ, ਮੈਂ ਮਿਲ ਕੇ ਵੀ ਆਇਆ। ਫੇਮ ਲੈਣਾ ਜੀ, ਫੇਮ ਲੈਣ ਨੂੰ ਫਿਰਦਾ ਸੀ ਫੇਮ। ਅਸੀਂ ਕੋਈ ਵੀਡੀਓ ਨਹੀਂ ਕਦੀ ਅੱਜ ਤੱਕ ਪਾਈ ਜਦ ਦੇ ਜਾਣੇ ਆ ਸਿੱਧੂ ਦੇ ਜਾਣ ਤੋਂ ਬਾਅਦ, ਸਿੱਧੂ ਦੇ ਹੁੰਦੇ ਵਾਲੀ ਵੀ ਨਹੀਂ। ਫੋਟੋ ਜ਼ਰੂਰ ਲਾਈ ਆ, ਉਹ ਵੀ ਐਂਡ ਜਦੋਂ, ਹਨਾ। ਤੇ ਬਾਕੀ ਉਹਨਾਂ ਨੂੰ ਉਹ ਭੋਲੇ ਨੇ ਜੀ। ਬਾਕੀ ਇਹ ਜਿਹੜਾ ਸਿੰਗਰ ਹੈ, ਇਹਦਾ ਨਾਂ ਰੱਖਤਾ ਪ੍ਰਿੰਕਲ ਭਾਜੀ ਤੁਸੀਂ ਟਾਈਗਰ, ਉਹ ਭੁਲੇਖੇ ਨਾਲ ਹੀ ਵੀ ਮੈਂ ਟਾਈਗਰ, ਇਮਾਨਦਾਰੀ, ਸੱਚ ਸੁੱਚ ਸਾਰਾ ਕੁਝ ਹੀ ਖਾ ਗਿਆ, ਚੱਬ ਗਿਆ, ਹਨਾ। ਇਹ ਚੀਜ਼ਾਂ ਸਮਝੋ। ਤੇ ਗੱਲ ਕਰਦੇ ਕਰਦੇ ਮੈਨੂੰ ਸੇਠੀ ਭਾਈ ਦੀ ਇੱਕ ਗੱਲ ਬਹੁਤ ਵਧੀਆ ਲੱਗੀ। ਉਹਨਾਂ ਨੇ ਕਿਹਾ ਵੀ ਗੱਲ ਮੈਨੂੰ ਬੁਰੀ ਲੱਗੀ ਭਾਨੇ ਦੀ, ਹਨਾ, ਭਾਨੇ ਸਿੱਧੂ ਦੀ, ਭਈ ਉਹ ਕਹਿੰਦਾ ਕਿਸੇ ਨੂੰ ਰੋਟੀ ਪੈ ਲੈਣ ਦੇ। ਚਲੋ ਭਾਨੇ ਨੇ ਵੀ ਗੱਲਾਂ ਕਰਦੇ ਕਰਦੇ ਉਹਦੇ ਮੂੰਹ ਚੋਂ ਨਿਕਲ ਗਿਆ, ਉਸ ਲੈਵਲ ਤੇ ਹਲੇ ਉਹ ਨਹੀਂ ਸੋਚਦੇ। ਭਾਈ ਸਾਹਿਬ, ਭਾਨਾ ਸਾਹਿਬ, ਜਿਹੜੇ ਬੰਦੇ ਇਦਾਂ ਆਪਾਂ ਰੋਟੀ ਪਾਉਂਦੇ ਆ, ਉਹ ਵਾ ਗਾਂਹ ਜਾ ਕੇ ਲੋਕਾਂ ਦੀ ਰੋਟੀ ਖੋਹੰਦੇ ਆ। ਨੰਬਰ 2 ਤੇ ਇੱਕ ਗੱਲ ਯਾਦ ਕਰਿਓ, ਜਦੋਂ ਬੰਦਾ ਇਦਾਂ ਧੋਖੇ ਕਰਕੇ ਰੋਟੀ ਪੈਂਦਾ ਤੇ ਬਾਕੀ ਲੋਕ ਦੇਖ ਕੇ ਕਹਿੰਦੇ ਵੀ ਉਹਦੇ ਨਾਲ ਲਿਖ ਲਿਖਾ ਸੀ, ਉਹ ਕੁਛ ਨਹੀਂ ਕਰ ਸਕੇ, ਸਾਡਾ ਕੀ ਕਰਨਗੇ। ਇਦਾਂ ਹੀ ਕਰਪਸ਼ਨ ਤੇ ਇਦਾਂ ਹੀ ਕ੍ਰਾਈਮ ਵਧਿਆ ਇਸ ਲਾਈਨ 'ਚ।
ਇਹ ਲਾਈਨ ਕਿਉਂ ਇਦਾਂ ਦੀ ਹੋ ਗਈ? ਕਿਉਂਕਿ ਇਹਦੇ ਵਿੱਚ ਲੱਖਾਂ ਲੋਕ ਧੋਖੇ ਕਰਦੇ ਆਈ ਜਾਂਦੇ। ਮੈਂ ਇਕੱਲੇ ਨੇ ਇੰਨੇ ਸਿੰਗਰ ਐਕਟਰ ਗਿਣਾਤੇ ਆ, ਤੇ ਬਾਕੀਆਂ ਨਾਲ ਕੀ ਕੀ ਹੁੰਦਾ ਹੋਊ। ਪਰਸਨਲੀ ਮੇਰੀ ਕਈ ਬੰਦਿਆਂ ਨਾਲ ਗੱਲ ਹੁੰਦੀ ਆ, ਉਹ ਦੱਸਦੇ ਆ ਵੀ ਉਹਨਾਂ ਨਾਲ ਕੀ ਕੁਝ ਹੁੰਦਾ ਹੈ। ਇਹ ਗੱਲਾਂ ਸਮਝਣ ਵਾਲੀਆਂ, ਇਦਾਂ ਦੇ ਬੰਦਿਆਂ ਦਾ ਸਾਥ ਦਿਆ ਕਰੋ। ਦੇਖੋ ਕਿੰਨੀਆਂ ਵਧੀਆ ਉਹ ਗੱਲਾਂ ਕਰਕੇ ਗਏ ਪੱਗ ਬਾਰੇ ਵੀ। ਤੁਸੀਂ ਐਵੇਂ ਹੀ ਸੁਣ ਕੇ ਭੇਡ ਚਾਲ ਪਾਈਓ ਆ, ਮਗਰ ਲੱਗ ਪਏ ਨੇ, ਕੋਈ ਲਿਖ ਦਿੰਦਾ ਕੁਝ। ਐ ਨਹੀਂ ਹੁੰਦਾ, ਆਪਣਾ ਦਿਮਾਗ ਲਾਓ। ਕੁਦਰਤ ਨੇ ਤੁਹਾਨੂੰ ਦਿਮਾਗ ਦਿੱਤਾ ਆ, ਤੁਹਾਨੂੰ ਜਾਨਵਰ ਗਧਾ ਨਹੀਂ ਕੋਈ ਬਣਾਇਆ ਜਿਹੜਾ ਤੁਸੀਂ ਮਗਰ ਲੱਗ ਜਾਂਦੇ। ਪਹਿਲੇ ਟਾਈਮ ਤੋਂ ਲੈ ਲਓ, ਤੁਸੀਂ ਅੱਜ ਤੱਕ ਮਗਰ ਹੀ ਲੱਗਦੇ ਹੋ। ਮਿਨਿਸਟਰ ਆਉਂਦਾ ਆ, ਮਿਨਿਸਟਰ ਤੁਹਾਨੂੰ ਵੋਟਾਂ ਮੰਗਦਾ ਹੱਥ ਜੋੜ ਕੇ, ਉਹਦੇ ਜਿੱਤਦੇ ਹੀ ਤੁਸੀਂ ਆਪ ਹੀ ਹੱਥ ਜੋੜ ਲੈਂਦੇ। ਉਹ ਨਹੀਂ ਤੁਹਾਨੂੰ ਕਹਿੰਦਾ ਹੱਥ ਜੋੜੋ, ਤੁਸੀਂ ਆਪ ਜਾ ਕੇ ਹੱਥ ਜੋੜ ਲੈਂਦੇ, ਫੋਟੋਆਂ ਖਿਚਾ ਕੇ ਮੁੜ ਆਉਂਦੇ। ਚਾਰ ਕੁ ਬੰਦੇ ਚਮਚੇ ਬਣ ਜਾਂਦੇ ਆ, ਉਹੀ ਫਿਰ ਜੋ ਗਾਂਹ ਗੱਲ ਪਹੁੰਚਾਉਣੀ ਪਹੁੰਚਾਉਂਦੇ ਆ, ਨਹੀਂ ਤਾਂ ਨਹੀਂ। ਤੁਸੀਂ ਉਹਨੂੰ ਮਾੜਾ ਕਹਿਣ, ਮਾੜੇ ਤੁਸੀਂ ਆਪ ਹੀ ਆ ਕਿਤੇ ਨਾ ਕਿਤੇ। ਜਿੱਥੇ ਅਸੀਂ ਦਲਾਲ ਵਾੜਿਆ, ਉੱਥੇ ਅਸੀਂ ਕੰਮ ਵਿਗਾੜ ਲਿਆ। ਸਿੱਧੇ ਗੱਲ ਕਰੋ ਬਾਪੂ ਜੀ, ਤੁਹਾਡੀ ਜਿਹੜੀ ਮੈਨੇਜਮੈਂਟ ਹੈ, ਮੈਂ ਪਿਛਲੀ ਵਾਰ ਜਦੋਂ ਉਹ ਗਾਣਾ ਆਇਆ ਉਦੋਂ ਵੀ ਤੁਹਾਨੂੰ ਕਿਹਾ ਸੀ ਵੀ ਮੈਨੇਜਮੈਂਟ ਵੀ ਵਿਕ ਸਕਦੀ ਆ ਜੀ। ਜਦੋਂ ਇਹ ਬੰਦੇ ਨੂੰ ਡਾਊਨ ਕਰਨਾ, ਡਾਊਨ ਉਹ ਹੋ ਨਹੀਂ ਰਿਹਾ। ਮੈਂ ਨਹੀਂ ਭਰੋਸਾ ਕਰਦਾ ਕਿਸੇ ਤੇ, ਤੁਸੀਂ ਕਰ ਸਕਦੇ ਹੋ, ਠੀਕ ਹੈ, ਵੈਰੀ ਗੁੱਡ ਆ, ਪਰ ਤੁਸੀਂ ਨਜ਼ਰ ਰੱਖੋ ਇਹ ਚੀਜ਼ ਤੇ, ਇਹ ਚੀਜ਼ ਨੂੰ ਸਮਝੋ। ਮੈਂ ਹਨਾ ਜਦੋਂ ਡਾਊਨ ਹੀ ਨਹੀਂ ਜਾਂਦਾ ਤਾਂ ਕਿਸੇ ਨਾ ਕਿਸੇ ਤਰ੍ਹਾਂ ਦਾ ਮਾਨ ਕੇ ਸਾਡਾ ਮੁਲਕ, ਸਾਡੀ ਕੌਮ ਗੱਦਾਰਾਂ ਕਰਕੇ ਮਰੀ ਆ ਹਮੇਸ਼ਾ। ਪਲੀਜ਼ ਇਹ ਗੱਲ ਨੂੰ ਸੋਚੋ, ਕਿਸੇ ਗੱਲ ਨੂੰ ਕੋਈ ਬੁਰਾ ਨਾ ਸਮਝੇ। ਤੇ ਭਾਨੇ ਵੀਰ, ਇਦਾਂ ਦਿਆਂ ਦੀ ਹਮਾਇਤ ਕਰਨਾ ਛੱਡ ਦਿਓ। ਇਦਾਂ ਇਹ ਲਾਈਨ ਸੁਧਰ ਗਈ, ਸਭ ਕੁਝ ਸੁਧਰ ਜਾਊ। ਇਹਨਾਂ ਦਾ ਠੁਕਾਈ ਤਾਂ ਹੀ ਕਰਦੇ। ਗਾਂਹ ਜਾ ਕੇ ਨੂਰਾ ਸਿਸਟਰ ਦੀ ਗੱਲ ਕਰਾਂਗੇ, ਉਹ ਸਰਪੰਚ ਸਾਹਿਬ ਨੇ ਵੀ ਕੀਤੀ ਆ, ਹੋਰਾਂ ਦੀਆਂ ਵੀ ਦੱਸਾਂਗੇ ਜੀ। ਨੂਰਾ ਸਿਸਟਰ ਨਾਲ ਮੇਰਾ ਵੀ ਵਾਹ ਪਿਆ ਸੀ ਤੇ ਇੱਕ ਬੰਦਾ ਹੈ ਹੀ ਐਗਰੀਮੈਂਟ ਲੈ ਕੇ ਭੱਜਿਆ ਸੀ, ਮਾਨ ਕਰਕੇ ਹੀ ਉਹ ਵੀ, ਉਹਦਾ ਮੈਨੂੰ ਕਨਫਰਮ ਕਰ ਦਿਓ। ਐਂਡਰਿਊ ਭਾਜੀ ਨਾਲ ਉਹਦਾ ਐਗਰੀਮੈਂਟ ਸੀ, ਐਂਡਰਿਊ ਭਾਜੀ ਸੀ, ਉਹਨਾਂ ਨੂੰ ਉਹ ਧੋਖਾ ਦੇ ਗਿਆ ਸੀ। ਇਦਾਂ ਹੀ ਬੰਦਿਆਂ ਦਾ ਕ੍ਰਾਈਮ ਵੱਧਦਾ, ਇਹ ਪਲੀਜ਼ ਕਰਪਸ਼ਨ ਵੱਧਦੀ ਆ। ਹੋ ਸਕਿਆ ਜੇ ਕੋਈ ਗਲਤੀ ਤੇ ਮਾਫ ਕਰਿਓ। ਸ਼ੁਕਰੀਆ, ਮਿਹਰਬਾਨੀ।